ਆਪਾਂ ਜੀ ਬਣਾਵਾਂਗੇ ਦੋ ਤਰ੍ਹਾਂ ਦੀ ਚਾਹ ਤੇ ਇੱਕ ਆਪਾਂ ਜਿਹੜੀ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਆਪਣੀ ਦੁੱਧ ਪਾਏ ਤੇ ਫਟ ਜਾਂਦੀ ਆ, ਤੇ ਇੱਕ ਆਪਾਂ ਜੀ ਤੁਹਾਨੂੰ ਸਹੀ ਤਰੀਕਾ ਦੱਸਾਂਗੇ, ਆਪਣੀ ਗੁੜ ਵਾਲੀ ਚਾਹ ਬਿਲਕੁਲ ਨਹੀਂ ਫਟੂਗੀ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਸਹੀ ਦਾ ਤੇ ਗਲਤ ਦਾ ਤੁਸੀਂ ਤਰੀਕਾ ਦੇਖ ਸਕਦੇ ਹੋ, ਆਪਾਂ ਕਿਹੜੇ ਤਰੀਕੇ ਨਾਲ ਬਣਾਉਣੀ ਆ ਤੇ ਆਪਣੀ ਜਿਹੜੀ ਚਾਹ ਗੁੜ ਵਾਲੀ ਕਦੇ ਵੀ ਨਾ ਫਟੇ। ਤੇ ਹੁਣ ਆਪਣੇ ਜੀ ਇਹ ਚਾਹ ਬਿਲਕੁਲ ਗਈ ਰਿੱਝ, ਇਹ ਵੀ ਗੁੜ ਵਾਲੀ ਚਾਹ ਆ। ਤੇ ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਦੁੱਧ ਪਾ ਕੇ ਦਿਖਾਵਾਂਗੇ, ਤੁਹਾਨੂੰ ਇਹਦੇ ਵਿੱਚ ਦੁੱਧ ਪਾ ਕੇ ਦਿਖਾਉਂਦੇ ਆ। ਦੇਖੋ ਜੀ, ਹੁਣ ਆਪਾਂ ਨੇ ਇਹਦੇ ਵਿੱਚ ਦੁੱਧ ਪਾਤਾ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਣੇ ਦੇਖੋ ਇਹਦੇ ਵਿੱਚ ਜਦੋਂ ਇੱਕ ਵੀ ਉਬਾਲੀ ਨਹੀਂ ਆਉਣੀ ਹੈਗੀ ਤੇ ਇਹਨੇ ਚਾਹ ਨੇ ਆਪਣੀ ਨੇ ਬਿਲਕੁਲ ਫਟ ਜਾਣਾ। ਆਹ ਦੇਖੋ ਜੀ, ਆਪਣੇ ਦੁੱਧ ਪਾਉਂਦੇ ਸਾਰ ਬਿਲਕੁਲ ਚਾਹ ਗਈ ਫਟ। ਇਹ ਵੀ ਆਪਣੀ ਗੁੜ ਵਾਲੀ ਚਾਹ ਸੀ। ਤੇ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਓ, ਆਪਾਂ ਤੁਹਾਨੂੰ ਸਹੀ ਤਰੀਕਾ ਵੀ ਦੱਸਦੇ ਹਾਂ ਕਿਵੇਂ ਬਣਾਉਣੀ ਆ। ਦੇਖੋ ਜੀ, ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਬਣਾਵਾਂਗੇ ਜੀ ਗੁੜ ਵਾਲੀ ਚਾਹ। ਤੇ ਗੁੜ ਵਾਲੀ ਚਾਹ ਨਾਲ ਜਿਹੜੀ ਬਣਾਵਾਂਗੇ, ਜਿਸ ਤਰੀਕੇ ਨਾਲ ਬਣਾਵਾਂਗੇ, ਨਾ ਤਾਂ ਤੁਹਾਡੀ ਦੁੱਧ ਪਾਈ ਤੇ ਫਟੂਗੀ ਤੇ ਨਾ ਹੀ ਆਪਾਂ ਨੂੰ ਸਰਦੀਆਂ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ, ਨਾ ਖੰਘ ਨਾ ਜ਼ੁਕਾਮ ਬਿਲਕੁਲ ਨਹੀਂ ਹੋਊਗਾ। ਤੁਸੀਂ ਦਿਨ ਵਿੱਚ ਇੱਕ ਵਾਰੀ ਬਣਾ ਕੇ ਜ਼ਰੂਰ ਪੀਣੀ ਆ ਜੀ। ਤੇ ਆਪਾਂ ਉਹਦੇ ਲਈ ਕਿਹੜਾ ਸਮਾਨ ਲਿਆ ਉਹ ਤੁਹਾਨੂੰ ਦੱਸ ਦਿੰਦੇ ਹਾਂ। ਆਪਾਂ ਨੇ ਜੀ ਆਹ ਚਾਰ ਕਾਲੀਆਂ ਮਿਰਚਾਂ ਲਈਆਂ ਨੇ ਤੇ ਆਹ ਅਦਰਕ ਹੋ ਗਿਆ, ਮਲੱਠੀ ਹੋ ਗਈ, ਛੋਟੀਆਂ ਦੋ ਇਲਾਇਚੀਆਂ ਤੇ ਆਹ ਲੌਂਗ ਤਿੰਨ ਹੋ ਗਏ ਤੇ ਆਹ ਜੀ ਆਪਣੀ ਹੈਗੀ ਦਾਲਚੀਨੀ। ਇਹ ਆਪਾਂ ਨੇ ਦਾਲਚੀਨੀ ਪੀਸ ਕੇ ਰੱਖੀ ਹੋਈ ਸੀਗੀ। ਤੇ ਆਹ ਆਪਾਂ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਕੁੱਟ ਲਾਂਗੇ। ਤੇ ਆਪਾਂ ਨੇ ਚਾਰ ਲਏ ਚਮਚੇ ਜੀ ਗੁੜ ਦੇ, ਡੇਢ ਚਮਚਾ ਹੋ ਗਿਆ ਆਪਣਾ ਚਾਹ ਪੱਤੀ ਦਾ, ਡੇਢ ਕੱਪ ਲਵਾਂਗੇ ਆਪਾਂ ਪਾਣੀ ਦਾ। ਤੇ ਆਪਾਂ ਜੇ ਤੁਸੀਂ ਵੱਧ ਦੁੱਧ ਵਾਲੀ ਪੀਣੀ ਚਾਹੁੰਦੇ ਆ ਤਾਂ ਤੁਸੀਂ ਥੋੜ੍ਹਾ ਪਾਣੀ ਪਾ ਲਿਓ ਤੇ ਨਹੀਂ ਤੁਸੀਂ ਇਹਦੇ ਵਿੱਚ ਦੋ ਕੱਪ ਦੁੱਧ ਦੇ ਪਾ ਲਿਓ। ਆਪਾਂ ਤਿੰਨ ਕੱਪ ਚਾਹ ਦੇ ਬਣਾਵਾਂਗੇ ਜੀ। ਆਪਣਾ ਜੀ ਥੋੜ੍ਹਾ ਜਿਹਾ ਪਾਣੀ ਤਾਂ ਜਲ ਵੀ ਜਾਂਦਾ ਵਾ ਜਦੋਂ ਆਪਾਂ ਚੀਜ਼ ਨੂੰ ਹਰ ਇੱਕ ਨੂੰ ਰਿੰਨ੍ਹਦੇ ਹਾਂ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਸਟਾਰਟ ਵੀਡੀਓ। ਆਪਾਂ ਜੀ ਡੇਢ ਕੱਪ ਲਵਾਂਗੇ ਪਾਣੀ ਦਾ। ਤੁਸੀਂ ਮਿੱਠਾ ਜੇ ਘੱਟ ਵੱਧ ਖਾਣਾ ਪਸੰਦ ਕਰਦੇ ਹੋ ਤਾਂ ਉਸ ਹਿਸਾਬ ਨਾਲ ਤੁਸੀਂ ਮਿੱਠਾ ਘੱਟ ਪਾ ਲਿਓ। ਹੁਣ ਆਪਾਂ ਜੀ ਪਾਣੀ ਨੂੰ ਪਹਿਲਾਂ ਕਰ ਲਾਂਗੇ ਗਰਮ ਚੰਗੀ ਤਰ੍ਹਾਂ ਨਾਲ। ਆਪਣਾ ਜੀ ਪਾਣੀ ਹੋ ਗਿਆ ਗਰਮ ਤੇ ਆਪਾਂ ਨੇ ਇਹ ਡੇ ਇੱਕ ਡੇਢ ਚਮਚਾ ਲਿਆ ਸੀ ਚਾਹ ਪੱਤੀ ਦਾ ਜੀ। ਇਹਦੇ ਵਿੱਚ ਆਪਾਂ ਚਾਹ ਪੱਤੀ ਪਾ ਦਿੰਦੇ ਹਾਂ। ਤੁਸੀਂ ਇਹਨੂੰ ਜਮਾਂ ਹੀ ਸਲੋ ਰੱਖਣਾ। ਇਹਦੇ ਵਿੱਚ ਆਪਾਂ ਨੇ ਚਾਰ ਚਮਚੇ ਲਏ ਨੇ ਜੀ ਗੁੜ ਦੇ, ਉਹ ਵੀ ਆਪਾਂ ਐਡ ਕਰ ਦਾਂਗੇ।
ਤੇ ਅਦਰਕ ਆਪਣਾ ਕੁੱਟਿਆ ਹੋਇਆ ਸੀ, ਇਹ ਵੀ ਪਾ ਦਿੰਨੇ ਆਪਾਂ। ਤੇ ਜਿਹੜੇ ਦੂਜੇ ਮਸਾਲੇ ਨੇ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਕੁੱਟ ਲੈਂਦੇ ਹਾਂ। ਆਪਾਂ ਨੂੰ ਜੀ ਸਰਦੀਆਂ ਦੇ ਵਿੱਚ ਤਾਂ ਇੱਕ ਵਾਰੀ ਇਹ ਚਾਹ ਬਣਾ ਕੇ ਪੀਣੀ ਹੀ ਚਾਹੀਦੀ ਆ। ਦੇਖੋ ਜੀ, ਆਪਾਂ ਦਵਾਈਆਂ ਤੋਂ ਬਿਲਕੁਲ ਛੁਟਕਾਰਾ ਪਾ ਸਕਦੇ ਹਾਂ, ਨਾ ਖੰਘ ਨਾ ਜ਼ੁਕਾਮ ਤੁਹਾਨੂੰ ਬਿਲਕੁਲ ਨਹੀਂ ਹੋਊਗਾ। ਤੇ ਸਾਰੇ ਹੀ ਬਣਾ ਕੇ ਇਹ ਇੱਕ ਵਾਰੀ ਸਰਦੀਆਂ ਦੇ ਵਿੱਚ ਪੀਆ ਕਰੋ ਤੇ ਬਿਲਕੁਲ ਨਹੀਂ ਆਪਣੀ ਇਹ ਚਾਹ ਫਟੂਗੀ। ਉਹਦੇ ਲਈ ਆਪਾਂ ਕਿਹੜਾ ਦੁੱਧ ਦੀ ਵਰਤੋਂ ਕਰਨੀ ਉਹ ਵੀ ਤੁਹਾਨੂੰ ਦੱਸਾਂਗੇ ਜੀ। ਜਿਹੜੇ ਇਹ ਮਸਾਲੇ ਸੀ ਇਹ ਕੁੱਟ ਲਏ, ਇਹ ਵੀ ਵਿੱਚ ਐਡ ਕਰ ਦਿੰਨੇ ਆਪਾਂ। ਜੀ ਇਹਦੇ ਵਿੱਚ ਤਿੰਨ ਚਾਰ ਪੱਤੇ ਨਾ ਤੁਲਸੀ ਦੇ ਵੀ ਪਾਵਾਂਗੇ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਇਹਨੂੰ ਇਸ ਇਸ ਤਰ੍ਹਾਂ ਹੀ ਤੋੜ ਕੇ ਆਪਾਂ ਪਾ ਦਾਂਗੇ ਵਿੱਚ। ਦੇਖੋ ਜੀ, ਆਪਣੀ ਚਾਹ ਦਾ ਕਲਰ ਕਿੰਨਾ ਪਿਆਰਾ ਕਲਰ ਹੈ। ਜੇ ਤੁਸੀਂ ਕਾਲੀ ਮਿਰਚ ਸਲਿੱਪ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਉਹ ਕਰ ਸਕਦੇ ਹੋ ਜੀ, ਜਿਹੜੀ ਚੀਜ਼ ਇਹਨਾਂ ਵਿੱਚੋਂ ਤੁਹਾਨੂੰ ਜ਼ਿਆਦਾ ਨਹੀਂ ਪਸੰਦ ਹੈਗੀ। ਆਪਣੀ ਜੀ ਚਾਹ ਬਿਲਕੁਲ ਗਈ ਰਿੱਝ ਤੇ ਹੁਣ ਇਹਦੇ ਵਿੱਚ ਆਪਾਂ ਕਰ ਦਿੰਨੇ ਆ ਦੁੱਧ ਐਡ। ਦੁੱਧ ਜਿਹੜਾ ਜੀ ਆਪਾਂ ਨੇ ਲੈਣਾ ਵਾ ਉਹ ਉਬਾਲੀ ਦਿੱਤਾ ਹੋਵੇ ਦੁੱਧ ਆਪਣਾ, ਕੱਚਾ ਦੁੱਧ ਨਹੀਂ ਲੈਣਾ ਤੁਸੀਂ ਜਦੋਂ ਗੁੜ ਦੀ ਚਾਹ ਹਮੇਸ਼ਾ ਬਣਾਉਣੀ ਆ। ਆਪਾਂ ਜੀ ਡੇਢ ਕੱਪ ਹੀ ਐਡ ਕਰਾਂਗੇ ਇਹਦੇ ਵਿੱਚ ਦੁੱਧ ਦਾ। ਜੀ ਤੁਸੀਂ ਜਿਹੜਾ ਦੁੱਧ ਪਾਉਣਾ ਉਹ ਉਬਾਲੀ ਦਿੱਤਾ ਹੀ ਹੋਵੇ, ਕੱਚਾ ਦੁੱਧ ਦਾ ਇਸਤੇਮਾਲ ਨਹੀਂ ਕਰਨਾ ਤੁਸੀਂ। ਦੇਖੋ, ਚਾਹ ਨੂੰ ਜਿੰਨਾ ਮਰਜ਼ੀ ਟਾਈਮ ਤੱਕ ਇਹਨੂੰ ਰਿੰਨ ਸਕਦੇ ਹੋ ਤੇ ਤੁਹਾਡੀ ਚਾਹ ਬਿਲਕੁਲ ਨਹੀਂ ਫਟੂਗੀ। ਦੇਖੋ ਜੀ, ਆਪਣੇ ਗੁੜ ਦੀ ਚਾਹ ਬਣਾ ਕੇ ਤੁਹਾਨੂੰ ਦਿਖਾਈ ਆ ਆਪਾਂ ਨੇ। ਇਹ ਨਹੀਂ ਹੈਗਾ ਜੀ ਇੱਕ ਉਬਾਲੀ ਆਈ ਆ, ਦੇਖੋ ਕਿੰਨੀਆਂ ਉਬਾਲੀਆਂ ਆ ਗਈਆਂ ਇਹਨੂੰ ਤੇ ਬਹੁਤ ਹੀ ਵਧੀਆ ਬਣ ਕੇ ਆਪਣੀ ਚਾਹ ਤਿਆਰ ਹੋ ਗਈ। ਦੇਖੋ ਜੀ, ਆਪਣੀ ਚਾਹ ਬਿਲਕੁਲ ਹੀ ਬਣ ਕੇ ਤਿਆਰ ਆ ਤੇ ਕੋਈ ਫਟੀ ਨਹੀਂ ਹੈਗੀ ਤੇ ਨਾ ਹੀ ਤੁਹਾਨੂੰ ਖੰਘ ਜ਼ੁਕਾਮ ਤੋਂ ਬਹੁਤ ਫਾਇਦੇਮੰਦ ਆ ਇਹ ਚਾਹ ਗੁੜ ਵਾਲੀ। ਆਪਾਂ ਨੇ ਜੀ ਤਿੰਨ ਕੱਪ ਬਣਾਏ ਸੀਗੇ, ਦੇਖੋ ਜੀ ਆਪਣੇ ਤਿੰਨ ਕੱਪ ਹੀ ਪੂਰੇ ਬਣੇ ਨੇ। ਆਪਾਂ ਨੇ ਜੀ ਤਿੰਨ ਕੱਪ ਹੀ ਬਣਾਉਣੇ ਸੀ ਚਾਹ ਦੇ ਤੇ ਆਪਾਂ ਨੇ ਮਿਣ ਕੇ ਸਾਰਾ ਸਮਾਨ ਪਾਇਆ। ਦੇਖੋ, ਤਿੰਨ ਕੱਪ ਹੀ ਆਪਣੇ ਬਣੇ ਨੇ। ਤੇ ਆਪਣੀ ਦੇਖੋ ਜੀ ਇਹ ਗੁੜ ਵਾਲੀ ਚਾਹ ਬਣ ਕੇ ਬਿਲਕੁਲ ਹੀ ਤਿਆਰ ਆ ਤੇ ਬਹੁਤ ਵਧੀਆ ਬਣੀ ਆ। ਤੇ ਤੁਸੀਂ ਦਿਨ ਵਿੱਚ ਜ਼ਰੂਰ ਇੱਕ ਵਾਰੀ ਟਰਾਈ ਕਰਿਆ ਕਰੋ। ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ ਤੇ ਜਾਣ ਲੱਗੇ ਸੋਹਣਾ ਜਿਹਾ ਇੱਕ ਕਮੈਂਟ ਕਰਕੇ ਜਾਇਆ ਕਰੋ। ਤੇ ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।